ਗੋਲੀਬਾਰੀ ਹੋਈ ਹੈ ਕਿ ਇਸ ਘਰ ਦੇ ਉੱਤੇ ਜਿਹੜਾ ਐਡਵੋਕੇਟ ਰਹਿੰਦੇ ਨੇ, ਐਡਵੋਕੇਟ ਦੇ ਉੱਤੇ ਹੀ ਜਿਹੜੀ ਗੋਲੀਬਾਰੀ ਹੋਈ ਹੈ, ਘਰ ਦੇ ਅੰਦਰ ਕੋਲੋਂ ਗੋਲੀਬਾਰੀ ਹੋਈ ਹੈ। ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਪਰ ਮਾਹੌਲ ਜਿਹੜਾ ਗਰਮ ਹੋ ਗਿਆ ਹੈ ਕਿਉਂਕਿ ਕਾਫੀ ਸਮਾਂ ਜਿਹੜਾ ਦੱਸਿਆ ਜਾ ਰਿਹਾ ਹੈ, ਕਾਫੀ ਲੰਬਾ ਸਮਾਂ ਹੋ ਗਿਆ ਹੈ ਗੋਲੀਆਂ ਚੱਲੇ ਨੂੰ।
ਗੱਲ ਚੱਲੇਗੀ। ਤੁਹਾਨੂੰ ਦੱਸ ਦਈਏ ਕਿ ਜਲੰਧਰ ਵੈਸਟ ਦੇ ਵਿੱਚ ਐਡਵੋਕੇਟ ਭਾਈ ਸ਼ੁਰੂ ਹੋ ਗਿਆ।
ਇੰਨਾ ਕੁ ਪਤਾ ਲੱਗਾ, ਬਿਜਲੀ ਗੱਲ ਕੀ ਆ ਉਹ ਨਹੀਂ ਪਤਾ।
ਟ੍ਰੀਟਮੈਂਟ ਹੋਇਆ ਕਿ ਨਹੀਂ ਹੋਇਆ?
ਦੇਖ ਸਕਦੇ ਹੋ ਜਿਹੜਾ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਰਾਹੁਲ।
ਪ੍ਰਸ਼ਾਸਨ ਦੇ ਨਾਲ ਪੁਲਿਸ ਵੀ ਤੈਨਾਤ ਹੈ, ਪ੍ਰਸ਼ਾਸਨ ਮੌਕੇ ਦੇ ਉੱਤੇ ਹੈ, ਪ੍ਰਸ਼ਾਸਨ ਤੈਨਾਤ ਹੈ ਅੰਦਰ।
ਪ੍ਰਸ਼ਾਸਨ ਅੰਦਰ ਜਿਹੜੀ
ਗੱਲ ਦਾ ਨਹੀਂ ਪਤਾ ਭਾਜੀ, ਗੱਲ ਪੁਲਿਸ ਨੇ ਦੱਸਣੀ ਭਾਜੀ। ਤੁਹਾਨੂੰ ਪਹਿਲਾਂ ਵੀ ਸਾਰੇ ਪ੍ਰੈਸ ਨੂੰ ਇਹ ਬਰੀਫ ਕਰ ਚੁੱਕਾ ਮੈਂ ਜੀ। ਬਾਰ-ਬਾਰ ਸਵਾਲ ਤੁਸੀਂ ਮੈਨੂੰ ਬਾਰ-ਬਾਰ ਕਰਦੇ ਹੋ, ਜਵਾਬ ਮੇਰਾ ਉਹੀ ਹੈ, ਇਹ ਜੋ ਦੱਸਣਾ ਪੁਲਿਸ ਨੇ ਦੱਸਣਾ ਹੈ।
ਹੁਣ ਤੁਸੀਂ ਅੰਦਰ ਗਏ ਸੀ? ਸਰ, ਅੰਦਰ ਗਏ ਸੀ?
ਅਸੀਂ ਧੱਕੇ ਨਾਲ ਅੰਦਰ ਗਏ ਆ, ਬੰਦਾ ਸਾਡਾ ਮਰਿਆ।
ਜੀ, ਅੰਦਰ ਡੈੱਡ ਬੋਡੀ ਪਈ ਉਹਨਾਂ ਦੀ?
ਡੈੱਡ ਬੋਡੀ ਪਈ ਏ, ਉਹ ਆਪਣਾ ਕੰਮ ਕਰ ਰਹੇ ਨੇ। ਸਾਡੇ ਤਰਲੇ ਮਿੰਨਤਾਂ ਕੀਤੇ, ਅੱਧਾ ਘੰਟਾ ਸਮਾਂ ਦੇ ਦਿਓ, ਅੱਧੇ ਘੰਟੇ ਬਾਅਦ ਤੁਹਾਨੂੰ ਅਸੀਂ ਬੰਦਾ ਸਪੁਰਦ ਕਰਾਂਗੇ। ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ, ਜਿੰਨਾ ਚਿਰ ਗੋਲੀ ਚੱਲੀ ਨੂੰ ਹੋ ਗਿਆ ਹੈ, ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ? ਜੇ ਇਹ ਮੈਂ ਇਹੀ ਮੰਗ ਕਰਦਾ, ਜਿਹਨਾਂ ਬੰਦਿਆਂ ਨੇ ਗੋਲੀ ਚਲਾਈ ਏ ਉਹਨੂੰ ਪਹਿਲਾਂ ਤਾਂ ਅੰਦਰ ਹੀ ਅਰੈਸਟ ਕੀਤਾ ਜਾਵੇ। ਦੂਸਰਾ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, ਗੋਲੀ ਚਲਾਉਣ ਤੋਂ ਬਾਅਦ ਹਸਪੀਟਲ ਨਹੀਂ ਪਹੁੰਚਾਇਆ ਗਿਆ, ਮੈਡੀਕਲ ਨਹੀਂ ਦਿੱਤਾ ਗਿਆ, ਉਹ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਿੰਨਾ ਕੁ ਸਮਾਂ ਹੋ ਗਿਆ ਸੀ ਗੋਲੀ ਚੱਲੇ ਨੂੰ? ਪ੍ਰਸ਼ਾਸਨ ਨੇ ਉਸ ਟਾਈਮ ਬੋਡੀ ਕਿਉਂ ਨਹੀਂ ਪਹੁੰਚਾਈ ਹਸਪੀਟਲ?
ਇਹ ਹੁਣ ਭਾਈ ਪ੍ਰਸ਼ਾਸਨ ਦੱਸ ਸਕਦਾ, ਪ੍ਰਸ਼ਾਸਨ ਨੂੰ ਸਵਾਲ ਕਰ ਲਓ, ਐਸਐਚਓ ਪੁਲਿਸ ਨਾਲ।
ਬਾਈ ਜੀ, ਕੀ ਮਸਲਾ ਹੈ ਇੱਥੇ? ਤੁਸੀਂ ਕਿ ਆਏ ਹੋ ਇੱਥੇ, ਕੀ ਮਾਮਲਾ ਕੀ ਹੈਗਾ?
ਮਾਮਲਾ ਇਹ ਹੈ ਜੀ, ਅੱਧਾ ਪੌਣਾ ਘੰਟਾ ਹੋ ਗਿਆ, ਸਾਡੇ ਭਰਾ ਨੇ, All India Sikh Student Federation ਦੇ ਪ੍ਰਧਾਨ ਨੇ ਤੇ ਪੇਸ਼ੇ ਤੋਂ ਵਕੀਲ ਨੇ, Advocate Parminder Singh Dhingra ਜੀ, ਉਹਨਾਂ ਦੇ 2-2.5 ਘੰਟੇ ਹੋ ਗਏ ਇੱਥੇ ਗੋਲੀ ਚੱਲਿਆ ਨੂੰ ਜੀ। ਪਰ ਪੁਲਿਸ ਨੇ ਆਪਣੀ ਜਿਹੜੀ ਕਾਰਵਾਈ ਕਰਨੀ ਹੁੰਦੀ ਨਾ, ਟ੍ਰੀਟਮੈਂਟ ਦੇਣਾ ਚਾਹੀਦਾ, ਮੈਡੀਕਲ ਟ੍ਰੀਟਮੈਂਟ ਨਹੀਂ, ਕੋਈ ਐਂਬੂਲੈਂਸ ਨਹੀਂ ਬੁਲਾਈ ਗਈ, ਕੋਈ ਕੁਝ ਨਹੀਂ। ਚਲੋ ਜੇ ਕਿਸੇ ਬੰਦੇ ਦੀ ਮੌਕੇ ਤੇ ਵੀ ਡੈਥ ਹੋ ਗਈ ਹੈ ਜਾਂ ਮੌਕੇ ਤੇ ਗੋਲੀ ਵੱਜਣ ਨਾਲ ਕੋਈ ਪ੍ਰੋਬਲਮ ਹੋ ਗਈ ਜਾਂ ਡੈਥ ਹੋ ਗਈ ਹੈ, ਪਰ ਉਹਨੂੰ ਹਸਪੀਟਲ ਪਹੁੰਚਾਉਣਾ ਪੁਲਿਸ ਦਾ ਕੰਮ ਹੈ।
ਗੋਲੀ ਚਲਾਈ ਕਿਹਨੇ ਹੈ, ਪਤਾ ਲੱਗਾ ਹੈ?
ਇਹ ਨਹੀਂ ਪਤਾ ਲੱਗਾ ਜੀ, ਇਹ ਕੁਝ ਨਹੀਂ ਪਤਾ ਲੱਗਾ ਜੀ, ਨਾ ਹੀ ਕੋਈ ਦੱਸ ਰਹੇ ਨੇ। ਇਹ ਜਿਹੜੀ ਵੀ ਜਾਂਚ ਦਾ ਵਿਸ਼ਾ ਨਾ, ਪੁਲਿਸ ਦੱਸ ਸਕਦੀ ਤੁਹਾਨੂੰ। ਅਸੀਂ ਸਾਰੇ ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਕਰਦੇ ਹਾਂ, ਦਿਨ ਪ੍ਰਤੀ ਦਿਨ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ।
ਸਾਡੇ ਭਰਾ, ਸਾਡਾ ਅੰਗ ਉਹ ਟੁੱਟਾ ਵੇ, ਸਾਨੂੰ ਤਕਲੀਫ ਏ। ਅਸੀਂ ਤਾਂ ਗੇਟ ਤੋੜ ਕੇ ਤੁਹਾਡੇ ਸਾਰੇ ਪ੍ਰੈਸ ਵਾਲੇ ਸਾਹਮਣੇ ਅੰਦਰ ਵੜੇ ਆ ਕਿ ਸਾਨੂੰ ਉਸ ਬੰਦੇ ਦੀ ਬੋਡੀ ਤਾਂ ਦਿਖਾਈ ਜਾਵੇ ਘੱਟੋ ਘੱਟ, ਸਾਡੇ ਭਰਾ ਦੇ ਉੱਤੇ ਗੋਲੀ ਚੱਲੀ ਏ। ਇਹ ਕਿਹੋ ਜਿਹਾ ਕਹਿਰ ਵਾਪਰਦੇ ਪਏ ਨੇ। ਪਰ ਪੁਲਿਸ ਆਪਣੀ ਕਾਰਵਾਈ, ਅਸੀਂ ਕਾਰਵਾਈ ਕਰ ਰਹੇ ਆ, ਫੋਰੈਂਸਿਕ ਲੈਬ ਇਹ ਹੈ ਉਹ ਹੈ।
ਨਹੀਂ, ਆਪਣੇ ਘਰ ਚੋਂ ਨਿਕਲ ਕੇ ਸਾਹਮਣੇ ਵਾਲੇ ਘਰ ਗਏ ਸੀਗੇ?
ਕਿਸੇ ਨੇ ਆਵਾਜ਼ ਮਾਰੀ ਹੋਊਗੀ ਤਾਂ ਹੀ ਉਹ ਜਾਂਦਾ ਕੋਈ।
ਤੁਹਾਨੂੰ ਕਿੱਦਾਂ ਪਤਾ ਲੱਗਾ ਭਾਈ ਕਿ ਗੋਲੀ ਉਹਨਾਂ ਤੇ ਚੱਲ ਪਈ ਭਰਾ ਤੇ?
ਸਾਨੂੰ ਮੇਰੇ ਦੋਸਤ ਹੈਗੇ, ਉਹਨਾਂ ਨੇ ਫੋਨ ਕੀਤਾ ਕਿ ਤਾਂ ਆ ਤੁਹਾਡੇ ਮਿੱਤਰ ਸਾਡੇ ਗੋਲੀ ਚੱਲੀ ਏ, ਤੇ ਮੈਂ 5-7 ਮਿੰਟ ਇੱਥੇ ਪਹੁੰਚਿਆ। ਇੱਥੇ ਹਾਲਾਤ ਇਹੋ ਜਿਹੇ ਸੀ, ਪੁਲਿਸ ਪਹਿਲਾਂ ਹੀ ਖੜੀ ਸੀ ਜੀ, ਸਾਨੂੰ ਅੰਦਰ ਹੀ ਜਾਣ ਦਿੱਤਾ ਗਿਆ। ਫਿਰ ਅਸੀਂ ਆਪਣੇ ਸਾਰੇ ਭਰਾਵਾਂ ਨੂੰ ਫੋਨ ਕੀਤਾ, ਸਾਰੇ ਭਰਾ ਸਾਡੇ ਇੱਥੇ ਪਹੁੰਚੇ, ਵਕੀਲ ਸਾਹਿਬਾਨ ਵੀ ਆ ਰਹੇ ਨੇ, ਹੋਰ ਜਥੇਬੰਦੀਆਂ ਵੀ ਇੱਥੋਂ ਆ ਰਹੀਆਂ ਨੇ। ਬਹੁਤ ਜਲਦ ਇੱਥੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿੰਨੇ ਵੀ ਗੋਲੀ ਚਲਾਈ ਉਹਦੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਠੀਕ ਠੀਕ।
ਇਹ ਤੁਸੀਂ ਸਾਰੇ ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ। ਅਸੀਂ ਉੱਥੇ ਮੌਕੇ ਤੇ ਆਏ ਹਾਂ। ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ, ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫਤੀਸ਼ ਉਹ ਜਾਰੀ ਕਰ ਰਹੇ ਹਾਂ।
ਸਰ, ਕੀ ਨਾਮ ਹੈਗਾ?
ਇਹਦਾ Parminder Singh Dhingra ਨਾਮ।
ਸਰ, ਕੀ ਐਡਵੋਕੇਟ ਹੈ?
ਐਡਵੋਕੇਟ।
ਸਰ, ਕਾਰਨ ਕੀ ਹੈ ਗੋਲੀ ਮਾਰਨ ਦਾ?
ਕਿੰਨੇ ਫਾਇਰ ਕਿੰਨੇ ਹੋਏ?
ਇੱਕ ਫਾਇਰ ਹੋਇਆ, ਜਿਹੜੀ ਸਪੋਰਟਸ ਦੀ 2 mm ਦੀ ਬੰਦੂਕ ਹੁੰਦੀ ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ, ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਦੀਆਂ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ
ਉਹ ਮੈਂ ਤੇ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੋਇਆ।
ਪਰਮਿੰਦਰ ਸਰ, ਪ੍ਰਾਇਮਰੀ ਪ੍ਰਾਇਮਰੀ ਯਾਰ ਗੱਲ ਤਾਂ ਕਰ ਲੈਣ ਦੋ।
ਹਾਂਜੀ, ਕਰ ਲਈ ਜੀ।
ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ?
ਕਿਉਂਕਿ ਜਦੋਂ ਗੋਲੀ ਲੱਗੀ ਆ, ਗੋਲੀ ਲੱਗਣ ਤੋਂ ਬਾਅਦ ਚ ਪੌੜੀਆਂ ਤੋਂ ਥੱਲੇ ਡਿੱਗੇ ਆ। ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ, ਉਹ ਸਾਰਾ ਕੁਝ ਆ, ਜੋ ਵੀ ਪਸਲੀਆਂ 'ਚ ਵੀ ਸੱਟ ਲੱਗ ਸਕਦੀ ਆ, ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜਾਂ ਪੋਸਟਮਾਰਟਮ।
ਉਹਨਾਂ ਦਾ ਕਹਿਣਾ ਇਹ ਆਫਿਸ 'ਚ ਬੈਠੇ ਸੀ, ਇਹਨਾਂ ਨੂੰ ਆਵਾਜ਼ ਮਾਰੀ ਗਈ, ਬੁਲਾਇਆ ਗਿਆ।
ਦੇਖੋ, ਉਹ ਤੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਹੁਣ ਕੈਮਰੇ ਵੀਡੀਓ
ਜਿਹੜੇ ਬੰਦੇ ਫੜੇ ਉਹਨਾਂ ਦੇ ਨਾਮ ਕੀ ਹੈ?
ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ, ਜਿਹੜੀ ਲੇਡੀ ਇੱਥੇ ਰਹਿੰਦੀ, ਤੇ ਉਹਦਾ ਹਸਬੰਡ ਤੇ ਉਹਦਾ ਬੇਟਾ।
ਮਾਰਨ ਦਾ ਕਾਰਨ ਪਤਾ ਲੱਗਿਆ? ਕਿਉਂ ਮਾਰੀ ਗਈ?
ਨਾਮ ਮੈਂ ਦੱਸ ਦੂੰਗਾ।
ਇਹ ਪਰਿਵਾਰਕ ਮੈਂਬਰ ਸੀ?
ਇਹ ਸਾਰੇ ਪਰਿਵਾਰਕ ਮੈਂਬਰ ਸੀ।
ਕਿੰਨੇ ਮੈਂਬਰ ਫੜੇ ਸਰ?
ਤਿੰਨ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹ ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਪੁਰਾਣੀ ਰੰਜਿਸ਼ ਦੀ ਕੋਈ ਨਜ਼ਰ?
ਹਲੇ ਇਦਾਂ ਦਾ ਕੁਝ ਨਹੀਂ ਸਾਹਮਣੇ ਆਇਆ।
ਸਵਾਲ ਹੈ ਕਿ ਜਦੋਂ ਉਹਨਾਂ ਦੀ ਲੱਤ ਤੇ ਗੋਲੀ ਵੱਜੀ, ਉਸ ਤੋਂ ਬਾਅਦ ਚਾਹੇ ਉਹ ਪੌੜੀਆਂ ਚੋਂ ਡਿੱਗੇ, ਉਹਨਾਂ ਨੂੰ ਹਸਪੀਟਲ ਕਿਉਂ ਨਹੀਂ ਲਿਜਾਇਆ ਗਿਆ? 2.5 ਘੰਟੇ ਅੰਦਰ ਹੀ ਪੁਲਿਸ ਬੈਠੀ ਰਹੀ, ਵੈਰੀਫਿਕੇਸ਼ਨ
ਨਹੀਂ ਜੀ, ਸਾਨੂੰ ਆਈ ਜਦੋਂ ਇਨਫੋਰਮੇਸ਼ਨ, ਉਦੋਂ ਤੱਕ ਇਦਾਂ ਦਾ ਕੁਝ ਨਹੀਂ ਸੀਗਾ। ਉਹ ਹਲੇ ਉਹੀ ਇਨਵੈਸਟੀਗੇਸ਼ਨ ਨੂੰ ਪਤਾ ਲੱਗੂਗਾ ਕਿ ਕਦੋਂ ਡੈਥ ਹੋਈ ਹੈ, ਕਦੋਂ ਨਹੀਂ ਹੋਈ, ਕਿਉਂਕਿ ਸਾਡੇ ਆਉਣ ਤੱਕ ਇਹ ਡੈਥ ਹੋ ਚੁੱਕੀ ਹੈ।
ਸਰ, ਕਿੰਨੀ ਉਮਰ ਸਰ, ਕਿੰਨੀ ਉਮਰ?
ਤੁਸੀਂ ਆਏ ਉਸ ਤੋਂ ਬਾਅਦ?
40 42 ਸਾਲ। 40 42 ਸਾਲ।
40 42 ਸਾਲ।